को तो मानती नहीं है लड़का की माँ दे रही है दो लाख रुपए तो तू लड़का की माँ दे रही है दो लाख रुपए तो तू दो लाख रुपए दे दे ले ले तो ये फैसला कि यहीं पर मतलब वो कर दे मैंने बोला कि सर मैं पैसा भी काऊँ नहीं है मैं मेरे को पैसे नहीं चाहिए मेरे को इंसाफ चाहिए तो कह रहे कि दो लाख ले ले मतलब बहुत प्रयास किया उसने तो मेरे को इतना पता था कि उसकी माँ के इतना औकात है नहीं जो हमें पैसे हमारे मुँह मांगे दे सकते हैं तो उसके बाद कहने लगे चल दो लाख ले ले मैं बोले सर अगर मैं पाँच मेरे को पाँच लाख दे देगा तो मैं यहीं पर मतलब कि पर्चा नहीं कराऊंगी मैं ये बात बोली मतलब कि पाँच लाख दे, दे दे मैं यहाँ पर्चा नहीं कराऊंगी सर ने कहने लगे कि पाँच लाख कितो देना उसमें तो गरीब है तेरे को दो लाख तो दे रहे हैं दो लाख ले ले मैं भी सर पे, आ गए आ गए तो हम लोग आपस में बैठ के बातें किए मुंडे को एक थप्पड़ भी हम लोग नहीं मारे तो बैठ के बातें करें उसने बोला कि मैं जब रेप हो गया है किसी को कुछ बताना नहीं है अपने घर के बाद घर में रखो तो उम्र हो जाएंगे तो मैं शादी कर दूंगी तो जो मौके तो राज सरपंच है उसने कहा कि अगर चार साल थोड़े नहीं है चार साल बहुत टाइम है चार साल में पता नहीं क्या हो जाते हैं लड़के की उम्र अठारह उन्नीस साल का है लड़की का लड़की चौदह साल की है उसके बाद पाजी ने कहा कि इसके मतलब जो जगह तीन मल्ले है चाहे दो महल वो जगह कुड़ी के नाम कर दो तो उसके बाद गारंटी दे दो कि मतलब तेरे लड़के से शादी होंगे इसने कहा कि ठीक है मैं ऐसे कर लूँगी सुबह का दिन पढ़ रहे थे संडे उसके बाद कचहरी में मतलब राजहंस जो सरपंच है कम्प्लेन की लेकिन कोशिश किया गया है लेकिन रेप नहीं हुआ वो मैंने इतने ऊँची ऊँची बोल रहे थे कि मतलब कि मेरे लड़के के साथ रेप हुआ है मैं एक माँ हूँ मैं मतलब खुद देखी हूँ उसके जो नीचे के जो सर मैं खुद खुद देखी हूँ कि मतलब रेप हुआ मेरे लड़के के साथ मैंने बोला कि सर मेडिकल कराओ कदम मेडिकल नहीं कराना है नहीं कुछ कराना है मुंडे को बुला के दो थप्पड़ मार के कुड़ी से छोड़ देना मैंने बोला सर ऐसे नहीं होता पहले मेडिकल कराओ तीन ਕਰ ਨਹੀਂ ਮੈਨੇ ਨਹੀਂ ਕਰਾਣਾ ਮੈਡੀਕਲ ਕੋਈ ਬਾਤ ਨਹੀਂ ਮੁੰਡੇ ਹੱਥ ਲੱਗ ਜਾਣਗੇ ਫਿਰ ਕਰਾ ਦੂੰਗੀ ਉਸਕੇ ਬਾਅਦ ਕੋਈ ਕਾਰਵਾਈ ਨਹੀਂ ਹੋਆ ਨਾ ਉਸਨੇ ਕੋਈ ਕੰਫਰੈਸ ਮਤਲਬ ਸਾਥ ਮੇ ਭੇਜਾ ਕਿ ਮੁੰਡੇ ਦੇ ਘਰ ਮੈਂ ਜਾਏ ਹਮ ਉਸਕੋ ਪਕੜੇ ਜਾਂ ਉਸਕੇ ਘਰ ਪੇ ਕੁਛ ਐਸਾ ਕੁਛ ਨਹੀਂ ਹੋਆ ਐਸਐਚਓ ਸਾਹਿਬ ਤੁਹਾਡੀਆਂ ਨਾ ਕੁਝ ਆਈਡੀਓ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਉਹਦੇ ਵਿੱਚ ਕਿੰਨੀ ਕ ਸਚਾਈ ਆ ਤੇ ਕੀ ਸੀ ਸਾਰਾ ਮਸਲਾ ਦੇਖੋ ਜੀ ਮੈਂ 1988 ਵਿੱਚ ਬਤੌਰ ਸਿਪਾਹੀ ਭਰਤੀ ਹੋਇਆ ਸੀ ਔਰ ਟਾਈਮ ਟੂ ਟਾਈਮ ਆਪਣਾ ਜਿਹੜਾ ਟੈਸਟ ਦੇ ਕੇ ਮੈਂ ਸਮੇਂ ਸਿਰ ਮੇਨੂੰ ਮੇਰੇ ਮਿਹਨਤ ਤਰੱਕੀ ਦਿੱਤੀ ਤੇ ਮੈਂ ਇਸ ਮੁਕਾਮ ਤੇ ਪਹੁੰਚਾਂ ਕਿ ਮੈਂ 5 ਜੂਨ ਨੂੰ ਆਣ ਕੇ ਬਤੌਰ ਐਸਚਓ ਫਲੌ ਲਗਾ ਸੀ ਹੂੰ ਤੇ ਫਲੌ ਲਾ ਕੇ ਜਦੋਂ ਮਈਆ ਸਰਕਾਰ ਦਾ ਮੇਲਾ ਹਰ ਸਾਲਾਨਾ ਹੁੰਦਾ ਉਸ ਸਾਲਾਨਾ ਮੇਲੇ ਦੇ ਵਿੱਚ ਜਿਹੜਾ ਹੈਗਾ ਵਾਰਸ਼ਿਕਾਫੀ ਹੋ ਰਹੀ ਸੀ ਤੇ ਜਿਹੜਾ ਹੈਗਾ ਵਾ ਇਹ ਆਪਣੇ ਜਰਨੈਲ ਸਿੰਘ ਤੇ ਕਮੈਲ ਸਿੰਘ RAM ਜੀ ਪਰਸ਼ੋਤਮ لال ਤੇ ਹੋਰ ਇਹ ਨਾਲ ਸੀਗੇ ਜਿਹੜਾ ਕਿ ਇਹਨਾਂ ਦਾ ਗਰੁੱਪ ਬਣਿਆ ਹੋਇਆ ਜਿਹੜਾ RAM ਜਿਹੜਾ ਹੈਗਾ ਕਾਮਰੇਡ ਜਰਨੈਲ ਸਿੰਘ ਹੈ ਉਹ ਕਾਂਗਰਸ ਪਾਰਟੀ ਚੋਂ ਕੱਢਿਆ ਹੋਇਆ ਤੇ ਆਪਣੀ ਇੱਕ ਲੋਕਨ ਸਾਹ ਪਾਰਟੀ ਵੱਖਰੀ ਬਣਾ ਕੇ ਤਿੰਨ ਚਾਰ ਬੰਦੇ ਘੁੰਮ ਰਹੇ ਨੇ ਲੇਕਿਨ ਲੋਕਨ ਸਾਹ ਪਾਰਟੀ ਨਾ ਹੀ ਦਿੱਤਾ ਨਾ ਇਹਦਾ ਜਿਹੜਾ ਗਲਤ ਰੱਖਿਆ ਗਿਆ ਇਹਦਾ ਲੋਕਾਂ ਨੂੰ ਠੱਗਣ ਵਾਲੀ ਪਾਰਟੀ ਨਾ ਰੱਖਣਾ ਚਾਹੀਦਾ ਸੀ ਕਿਉਂਕਿ ਹਰ ਚੀਜ਼ ਨੂੰ ਇਹ ਮੁੱਦਾ ਬਣਾ ਕੇ ਪੀੜ ਦੇ ਨਾਲ ਖੜ ਕੇ ਉਹਨਾਂ ਦੀ ਸਹਿਮਤੀ ਲੈ ਲੈਂਦੇ ਨੇ ਸਹਿਮਤੀ ਲੈ ਕੇ ਤੇ ਜਿਹੜਾ ਦੂਜਾ ਹੁੰਦਾ ਬੰਦਾ ਉਹ ਕੋਈ ਪੈਸੇ ਜਿਹੜੇ ਆ ਇਹ ਠੱਗਦੇ ਨੇ ਜਿਹੜਾ ਜੋ ਆਪਣਾ ਮਿੰਤੇ ਵੀਡੀਓ 'ਤੇ ਇਲਜ਼ਾਮ ਲਾ ਰਹੇ ਨੇ ਮਿਹਰ ਮੈਂ 24 ਅੱਠ ਨੂੰ ਲੜਕੀ ਬੇ ਤੇ ਕੋ ਆਈ ਇਹ ਲੜਕੀ ਨਾਲ ਆਪਣੀ ਮਾਂ ਔਰ ਆਪਣਾ ਜਿਹੜਾ ਬਾਪ ਹੈ ਤੇ ਨਾਲ ਹੋਰ ਪਤਵੰਤੇ ਸੱਜੇ ਪਿੰਡ ਦੇ ਮੇਰੇ ਕੋ ਗੜੇ ਦੇ ਆਏ ਸੀ ਤੇ ਨਾਲ ਜਸਵਿੰਦਰ ਸਿੰਘ ਨੇ ਮੇਰੇ ਪੇਸ਼ ਕੀਤੇ ਸੀ ਵੀ ਇਹਨਾਂ ਦੀ ਮਤਲਬ ਸਾਰਾ ਗੱਲ ਹੋਈ ਆ ਤੇ ਜਦੋਂ ਮੈਂ ਸਾਰੀ ਗੱਲ ਮਾਂ ਸੁਣੀ ਤੇ ਮੈਨੂੰ ਚੁੰਨੀ ਦੇਵੀ ਨੇ ਸਾਰੀ ਗੱਲ ਦੱਸੀ ਕਿ ਮੇਰੀ ਲੜਕੀ ਦੇ ਨਾਲ ਜਿਹੜਾ ਹੈਗਾ ਉਹ ਖਲਾਸਾਲ ਹੋਇਆ ਜਦੋਂ ਮੈਂ ਸਾਰੀ ਗੱਲ ਪੁੱਛੀ ਕੀ ਗੱਲ ਕੀ ਹੋਈ ਹੈ ਕਹਿੰਦੇ ਸਾਡੇ ਗਵਾਂਢ ਚ ਰਹਿੰਦਾ ਸੀਗਾ ਮੁੰਡਾ ਉਸ ਟਾਈਮ ਤੇ ਮੈਨੂੰ ਇਹਨਾਂ ਨੇ ਆ ਵੀਡੀਓ ਜਿਹੜੀ ਬਾਅਦ ਚ ਦੱਸਣ ਦੇ ਵੀ ਹਾਂ ਵੀਡੀਓ ਬਣਾ ਕੇ ਵੈਲਕਮ ਸੀ ਕਿ ਮੈਂ ਦਿਖਾਉਂਗਾ ਦਰਾਵਾ ਦਾ ਇਹੋ ਜੀ ਕੋਈ ਗੱਲ ਮੈਨੂੰ ਡਿਲੇ ਦਿੱਤੀ ਹਮ ਲੇਕਿਨ ਇਹਨਾਂ ਨੂੰ ਦੱਸਿਆ ਵੀ ਉਹਨਾਂ ਜਿਹੜਾ ਹੈਗਾ ਬਲਾਤਕਾਰ ਹੋਇਆ ਹਮ ਤੇ ਫਿਰ ਬਾਅਦ ਚ ਦੱਸਿਆ ਵੀ ਹਾਂ ਵੀ ਹੁਣ ਆਪਾਂ ਮੈਂ ਬਿਲਕੁਲ ਲੇਡੀਜ਼ ਇਨਸਪੈਕਟਰ ਆਸ ਟਾਈਮ ਹੈ ਨਹੀਂ ਉਹ ਜਿਹੜਾ ਹੈਗਾ ਮਕਦਮਾ ਜਿਹੜਾ ਪੋਕਸ ਹੇਠਾ ਹੁਣਾ ਤੇ ਮੈਂ ਲੇਡੀ ਜਿਹੜੀ ਇਨਸਪੈਕਟਰ ਨਾਲ ਅਪੀਚਮ ਕਰ ਲੈਣਾ ਮੈਂ ਉਸ ਨਾਲ ਅੱਜ ਆਪਣੀ ਗੱਲ ਕੀਤੀ ਹਮ ਗੱਲ ਕਰਕੇ ਤੇ ਉਹ ਕਹਿੰਦੇ ਵੀ ਟਾੜੇ ਕੋ ਮੌਕਾ ਮੈਨੂੰ ਮਾਇਓ ਆ ਰਹੇ ਨੇ ਹਮ ਲੇਕਿਨ ਉਹ ਟਾਈਮ ਤੇ ਟਾਈਮ ਕਾਫੀ ਹੋ ਗਿਆ ਸੀਗਾ ਤੇ ਜਦੋਂ ਮੈਂ ਦੁਬਾਰਾ ਬਾਹਰ ਆ ਕੇ ਦੇਖਿਆ ਨਿਕਲ ਕੇ ਵੀ ਹਾਂ ਕੋਈ ਬੰਦਾ ਇੱਥੇ ਹੈ ਕਿ ਨਹੀਂ ਹੈ ਤੇ ਕੋਈ ਵੀ ਇੱਥੇ ਹੈ ਨਹੀਂ ਸੀ ਜਿਸ ਕਰਕੇ ਮੈਂ ਮੌਕਾ ਨੂੰ ਰੋਕਤਾ ਮੈਂ ਮੈਡਮ ਉਹ ਚੱਲ ਗਏ ਨੇ ਤੁਸੀਂ ਨਾ ਆਇਓ ਹਮ ਬਾਅਦ ਵਿੱਚ ਜਿਹੜੀ ਗੱਲ ਹੋਈ ਆ ਇਹਨਾਂ ਨੇ ਆਪਸ ਵਿੱਚ ਗੱਲ ਕਰਦੇ ਰਹੇ ਵੀ ਜਿਹੜਾ ਰਾਜ ਰਾਜ ਹੰਸਾ ਹਮ ਉਹਨੇ ਕਲੀਅਰ ਕਰਟ ਜਿਹੜਾ ਹੈਗਾ ਵੀਡੀਓ ਚ ਉਹਦਾ ਨਾਮ ਵੀ ਲਿਆ ਚੁੰਨੀ ਦੇਵੀ ਨੇ ਵੀ ਰਾਜਗਮ ਹੰਸਾ ਜਿਹੜਾ ਸੀਗਾ ਉਹ ਸਾਨੂੰ ਉਹਦਾ ਦੋਨਾਂ ਲੜਕੀ ਲੜਕੇ ਦਾ ਆਪੇ ਵਿਆਹ ਕਰਾ ਕੇ ਤੇ ਜਿਹੜਾ ਹੈਗਾ ਨਾ ਗੋਣਾ ਹੁੰਦਾ ਉਹ 4 ਸਾਲ ਜੋ ਬਾਲਗ ਦੋ ਦ ਕਰਵਾਉਣਾ ਸੀਗਾ ਹਮ ਲੇਕਿਨ ਜਿਹੋ ਨਾਲ ਲੜਕੇ ਦਾ ਮਕਾਨ ਸੀਗਾ ਉਹ ਜਿਹੜਾ ਲੜਕੀ ਦੇ ਨਾਮ ਤੋਂ ਉਹਨੂੰ ਕਹਿ ਰਿਆ ਸੀਗਾ ਦੂਜੀ ਪਾਰਟੀ ਨੂੰ ਲੜਕੇ ਆਦੇ ਨੂੰ ਵੀ ਹਾਂ ਤੁਹਾਨੂੰ ਕਰਾ ਕੇ ਦਿਓ ਲੇਕਿਨ ਜਿਹੜਾ ਹੈਗਾ ਲੜਕੀ ਵਾਲੇ ਉਹ ਕਹਿੰਦੇ ਵੀ ਸਾਡੇ ਕੋਲ ਮਤਲਬ ਇੰਨੀ ਜਗ੍ਹਾ ਹੈਗੀ ਇੰਨੀ ਕਰਾ ਕੇ ਦੇ ਸਕਦੇ ਜਦੋਂ ਇਹਨਾਂ ਦੀ ਆਪਸੀ ਗੱਲਬਾਤ ਜਿਹੜੀ ਉਹ ਕੇ ਬਸ ਨਹੀਂ ਲੱਗੀ ਇਹ ਮੇਰੇ ਕੋਲ 4 ਅਕਤੂਬਰ ਨੂੰ ਆਏ ਦੁਬਾਰਾ ਹਮ ਸ਼ਾਮ ਜੀ ਨੂੰ ਤੇ ਉਸ ਟਾਈਮ ਤੇ ਕਾਫੀ ਮਤਲਬ ਟਾਈਮ ਚੇਂਜ ਹੋ ਚੁੱਕਾ ਨੇਰਾ ਪੈਂਦ ਤੇ ਮੈਂ ਉਸੇ ਵੇਲੇ ਆਪਣਾ ਉਸ ਨਾਲ ਗੱਲ ਕੀਤੀ ਵੀ ਹਾਂ ਵੀ ਉਸ ਸਮੇਂ ਨੂੰ ਇੱਕ ਲੇਡੀ ਇੰਸਪੈਕਟਰ ਚਾਹੀਦੀ ਹੈ ਜਿਨ੍ਹਾਂ ਨੇ ਮੈਡਮ ਸੀਮਾ ਨਾਲ ਮੈਨੂੰ ਨੰਬਰ ਦਿੱਤਾ ਤੇ ਮੈਂ ਮੈਡਮ ਸੀਮਾ ਨਾਲ ਗੱਲ ਕੀਤੀ ਤੇ ਮੈਡਮ ਸੀਮਾ ਕਹਿੰਦੇ ਵੀ ਠੀਕ ਆ ਮੈਂ ਜਲਦੋਂ ਚਲਦੀਆਂ ਤੇ ਔਣੇ ਘੰਟੇ ਮੈਂ ਪਹੁੰਚ ਜਾਣਾ ਤੇ ਜਦੋਂ ਜਦੋਂ ਮਤਲਬ ਮੈਡਮ ਸੀਮਾ ਜਿਹੜੀ ਹੈ ਸੌਰੀ ਮੀਨਾ ਦੁਆਰਾ ਮੈਨੂੰ ਫੋਨ ਕੀਤਾ ਮੈਂ ਫਗਵਾੜਾ ਲੰਘ ਗਈਆਂ ਤੇ ਮੈਂ ਆ ਰਹੀ ਆ ਤੇ ਜਦੋਂ ਮੈਂ ਦੇਖਿਆ ਬਾਹਰ ਤੇ ਕੋਈ ਵੀ ਨਹੀਂ ਸੀਗਾ ਮੈਂ ਮੈਮੋ ਇੱਥੇ ਕੋਈ ਵੀ ਨਹੀਂ ਹੈਗਾ ਹੂੰ ਤੇ ਤੁਸੀਂ ਇਧਰ ਸਵੇਰੇ ਆਜੋ ਮੈਂ ਸਵੇਰੇ ਬੁਲਾ ਲਾਂਗੇ ਹੂੰ ਤੇ ਜਿਹੜਾ ਹੈਗਾ ਅਗਲੇ ਦਿਨ 5 ਤਰੀਕ ਨੂੰ ਦੁਬਾਰਾ ਬੁਲਾਇਆ ਹੂੰ ਤੇ ਬੁਲਾ ਕੇ ਤੇ ਜਿਹੜੇ ਇਨਸਪੈਕਟਰ ਸਾਹਿਬ ਮੀਨਾ ਕੁਮਾਰੀ ਉਹਨਾਂ ਨੇ ਬਿਆਨ ਲਿਖਾਇਆ ਤੇ ਨਵਨਦੀਪ ਕੌਰ ਲੜਕੀ ਆ ਉਹ ਲਿਖ ਰਹੀ ਸੀ ਹੂੰ ਤੇ ਜਿਹੜੀ ਹੈਗੀ ਚੁੱਲੀ ਦੀ ਉਹ ਆਪਣੇ ਲਾਗੇ ਬਹੁਤ ਬੋਲ ਰਹੀ ਸੀ ਹੂੰ ਜਿੱਦਾਂ ਇਹਦਾ ਉਹ ਬੋਲਦੀ ਸੀ ਇਨਸਪੈਕਟਰ ਸਾਹਿਬ ਨੂੰ ਡਿਕਟੇਟ ਕਰੀ ਜਾ ਰਹੇ ਸੀ ਹੂੰ ਤੇ ਮੈਂ ਜਦੋਂ ਇਹ ਲਿਖਾਉਣ ਲੱਗੇ ਬਿਆਨ ਤੇ ਇਹਨਾਂ ਨਾਲ ਹੋਰ ਵਿਅਕਤੀ ਹੋਰ ਵੀ ਆਏ ਤੇ ਮਿਸ ਪਰਸਾਵ ਕਹਿੰਦੇ ਵੀ ਇਹ ਲੜਕੀ ਦਾ ਮਾਮਲਾ ਹੈਗਾ ਤੁਸੀਂ ਬਾਹਰ ਚਲ ਜੋ ਮੈਂ ਵੀ ਉੱਠ ਕੇ ਬਾਹਰ ਆ ਗਿਆ ਵਿਚੋ ਹੀ ਤੇ ਬਾਹਰ ਨੂੰ ਕਿ ਉਹਨਾਂ ਨੇ ਸਾਰਾ ਕੋਈ ਜੋ ਵੀ ਲਿਖਾਇਆ ਮਿਸ ਪਰਸਾਵ ਨੇ ਸਾਰਾ ਬਿਆਨ ਲਿਖ ਕੇ ਇਹ ਮੁੰਡੇ ਅਫੇਦਤ ਕਰਤੀ ਹੈ ਹੂੰ ਜਿਹੜਾ ਜੁੰਨੀ ਦੇਵੀ ਨੇ ਮੇਰੇ ਤੇ ਇਲਜ਼ਾਮ ਲਾਇਆ ਵੀ 24 ਅੱਠ ਨੂੰ ਮੈਂ ਆਈ ਸੀ ਤੇ ਮੇਰੇ ਛਾਤੀ ਦਾ ਹੱਥ ਫੇਰੇ ਤੇ ਬਲੋਗ ਕਿ ਇਹਦੇ ਵੀ ਡੰਡਾ ਦੀ ਇੰਦਰੀ ਦੇਖਦੇ ਬਲਤਕਾਰ ਹੋਇਆ ਕਿ ਨਹੀਂ ਹੋਇਆ ਹੂੰ ਦੇਖੋ ਮੈਂ ਇੱਕ ਜ਼ਿੰਮੇਵਾਰ ਅਸਤਰ ਹੂੰ ਹੂੰ ਮੇਰੀ ਏਜ ਜਿਹੜੀ ਹੈਗੀ ਆ ਉਹ ਅਸਤਰ 58 ਸਾਲ ਜਾ ਰਿਹਾ ਹੂੰ ਔਰ 38 ਸਾਲ ਮਹਿਕਮੇ ਚ ਮੇਰੀ ਸਰਵਿਸ ਚ ਚੁੱਕੀ ਆ ਹੂੰ ਐਸ ਜਿਹੜੀ ਸਰਵਿਸ ਦੇ ਦੌਰਾਨ ਹੂੰ ਅੱਜ ਤੱਕ ਮੇਰੇ ਤੇ ਕਿਸੇ ਵੀ ਲੇਡੀਜ਼ ਵੱਲੋਂ ਜਾਂ ਕਿਸੇ ਵੀ ਮਤਲਬ ਔਰਤ ਦੇ ਸੰਬੰਧ ਵਿੱਚ ਕੋਈ ਵੀ ਉਂਗਲ ਨਹੀਂ ਉੱਠੀ ਹੂੰ ਬਿਲਕੁਲ ਜਿਹੜੀ ਹੈਗੀ ਇਸ ਪੱਖੋਂ ਜਿਹੜੀ ਮੈਂ ਸਾਫ਼ ਆਪਣੀ ਨੌਕਰੀ ਕੀਤੀ ਆ ਹੂੰ ਤੇ ਜਿਹੜਾ ਇਹਨੇ ਦੱਸਿਆ ਹਾਂ ਵੀ ਕੋ ਰੱਖਿਆ ਸੀਗਾ ਅ ਡੰਡਾ ਕਿਹਦੇ ਵੀ ਹਾਂ ਵੀ ਦੇ ਕੇ ਚੈੱਕ ਕਰ ਲੈਨੇ ਆ ਹੂੰ ਇਹੋ ਜੀ ਗੱਲ ਬਕੋ ਗਲਤ ਆ ਮੇਰੇ ਜਿਹੜੇ ਹੈਗੇ ਥਾਣੇ ਦਾ ਜਿਹੜਾ ਸਾਰਾ ਜਿਹੜਾ ਵਾ ਉਹ ਮਾਨ ਜੋਗ ਹਾਈ ਕੋਰਟ ਦੇ ਕੈਮਰਾ ਨਾਲ ਰੱਖਿਆ ਰਿਹਾ ਹੋਇਆ ਹਾਈ ਕੋਰਟ ਜਿਹੜੀ ਉਹਨਾਂ ਨੂੰ ਆਪਣਾ ਜਿਹੜੀ ਮੋਨੀਟਰ ਕਰਦੀ ਹੈ ਕੈਮਰਿਆਂ ਨੂੰ ਜਿਹੜਾ 24 ਅੱਠ ਦੀ ਇਹ ਗੱਲ ਮੇਰੇ ਤੇ ਯਾਮ ਲਾ ਰਿਹਾ ਉਹ ਸਾਰਾ ਜਿਹੜਾ ਹੈਗਾ ਵਾ ਮਾਂ ਜੁਗ ਹਾਈ ਕੋਰਟ ਆਪ ਚੈੱਕ ਕਰ ਸਕਦੀ ਹੈ ਹਮ ਅਗਰ ਉਹਦੇ ਵਿੱਚ ਕੋਈ ਵੀ ਗੱਲ ਸਚਾਈ ਆਉਂਦੀ ਹੈ ਤੇ ਜੋ ਕਾਰਵਾਈ ਬੰਦੀ ਹੋਗੀ ਉਹਨਾਂ ਬੁਕਰੀ ਦਾ ਕਾਰਵਾਈ ਕਰਦਾ ਮੈਂ ਹੁਸੈਨ ਵੀ ਤਿਆਰ ਹਮ ਬਾਕੀ ਜਿਹੜੇ ਹੈਗੇ ਨੇ ਜਰਨਾਇ ਸਿੰਘ ਹੋਣੀ ਹੈ ਇਹਨਾਂ ਦਾ ਕੰਮ ਹੀ ਇਹ ਆ ਵੀ ਬੰਦੇ ਨੂੰ ਪਸਾਉਣਾ ਪਸਾ ਕੇ ਤੇ ਮੁਰਗੇ ਨੂੰ ਪੈਸੇ ਲੈਣਾ ਇਹਨਾਂ ਨੇ ਇਹ ਸਾਰਾ ਗੈਂਗ ਤਿਆਰ ਕੀਤਾ ਹੂੰ ਗੈਂਗ ਤਿਆਰ ਕਰਕੇ ਬਾਅਦ ਵਿੱਚ ਜਦੋਂ ਵੀਡੀਓ ਵਾਇਲ ਹੋਈ ਮੈਂ ਦੋ ਦਿਨ ਚਾਜਣਾ ਕਰਨ ਹੀ ਗਿਆ ਮੈਂ ਜਾਣਾ ਤੇ ਮੈਂ ਮਸਲ ਬਾਹਰ ਵਾਪਸ ਆ ਜਾਣਾ ਹੂੰ ਮੇਰੇ ਬੱਚੇ ਇਸ ਗੱਲ ਨੂੰ ਥੋੜਾ ਸਮਝਣ ਲੱਗੇ ਕੋਈ ਜਵਾਨ ਨੇ ਉਹ ਵੀ ਹੁਣ ਹੂੰ ਬਹਿ ਬਰੇ ਨੇ ਉਹ ਕਹਿੰਦੇ ਹਾਂ ਵੀ ਡੜੀਆਂ ਆਉਂਦੇ ਦਲਚਸਪ ਜਾਂਦੇ ਗੱਲ ਕੀ ਹੈ ਉਹਨਾਂ ਨੇ ਮੈਨੂੰ ਬਿਠਾ ਕੇ ਪੁੱਛਿਆ ਕਿ ਕੀ ਗੱਲ ਹੋਈ ਆ ਅਸੀਂ ਵੀਡੀਓ ਸਾਰੀ ਦੇਖ ਲਈਏ ਤੂੰ ਕਿਭਰਾਉਣਾ ਇਹ ਕੋਲ ਨਾਲ ਆ ਤੇ ਗੱਲ ਕੀ ਹੋਈ ਆ ਫੇਰ ਮੈਂ ਸਾਰੀ ਗੱਲ ਦੱਸੀ ਵੀ ਆ ਗੱਲ ਹੋਈ ਆ ਠੀਕ ਆ ਜਿਸ ਤੇ ਮੇਰਾ ਯਾਰ ਛੋਟਾ ਬੇਟਾ ਆ ਉਹ ਫਿਰ ਫਲੋਰ ਆਇਆ ਲੋਰ ਆ ਕੇ ਜਨਰਲ ਸਿੰਘ ਦੇ ਘਰ ਗਿਆ ਵੀ ਤੁਸੀਂ ਇਦਾਂ ਨਾ ਕਰੋ ਮੇਰੇ ਜਿਹੜਾ ਬਾਪ ਹੈਗਾ ਕੋਲ ਮੰਜਮਾ ਵਾਲਾ ਹੈਗਾ ਤੇ ਰਿਸ਼ਤੇਦਾਰੀ ਵਿੱਚ ਬਹੁਤ ਬੇਇੱਜ਼ਤੀ ਹੋ ਰਹੀ ਹੈ ਤੇ ਚੰਗਾ ਨਹੀਂ ਲੱਗਦਾ ਜਿਸ ਦਿਨ ਕਿਹਾ ਵੀ ਹਾਂ ਇਦਾਂ ਕਰ ਤੋ ਆਪਣੇ ਬਾਪ ਨੂੰ ਬੁਲਾ ਲਾ ਆਪਾਂ ਗੱਲ ਕਰ ਲੈਨੇ ਆ ਤੇ ਮੈਨੂੰ ਮਤਲਬ ਬੇਟਾ ਫੋਨ ਆਇਆ ਕਹਿੰਦਾ ਵੀ ਜਿਹੜੀ ਆ ਗੱਲ ਹੈਗੀ ਹੈ ਤੋ ਜਨਰਲ ਸਿੰਘ ਇਹਦਾ ਵੀ ਬਹਿ ਕੇ ਆਪਾਂ ਗੱਲ ਕਰ ਲੈਨੇ ਆ ਮੈਂ ਤੋ ਠੀਕ ਹੈ ਮੈਨੂੰ ਮੈਂ ਹੁੰਦਾ ਨਹੀਂ ਸੀਗਾ ਲੇਕਿਨ ਮੇਰੇ ਭੱਤੇ ਬੇਟੇ ਨੇ ਤੇ ਮੇਰਾ ਸਾਲਾ ਜਿਹੜਾ ਇਹਨਾਂ ਨੇ ਮੈਨੂੰ ਕੰਪੈਲ ਕੀਤਾ ਮੈਨੂੰ ਨਹੀਂ ਆਪਾਂ ਜਾਣਾ ਜਸਤਵ ਮੈਂ ਮੇਰਾ ਨਾਲ ਆਇਆ ਜੀ ਨਾਲ ਆਣ ਕੇ ਇਹ ਸਾਨੂੰ ਅੱਗੇ ਕਿ ਇਹਨਾਂ ਨੇ ਗੱਡੀ ਲਾਈ ਗੱਡੀ ਲਾ ਕੇ ਤੇ ਕੰਗਰ ਆਇਆ ਜਿਹੜਾ ਆ ਅੰਡਰਗਰਾਉਂਡ ਪੁਲ ਹੈ ਪੁਲ ਹੈਗਾ ਬਣਿਆ ਉੱਥੇ ਲੈ ਗਏ ਜਰਨੈਲ ਰਾਮਜੀ ਤੇ ਜਾ ਕਰਨੈਲ ਸਿੰਘ ਇਹ ਉੱਥੇ ਸਾਨੂੰ ਲੈ ਗਏ ਜੀ ਉੱਥੇ ਜਾ ਕੇ ਤੇ ਇਹਨਾਂ ਨੇ ਸਾਰੇ ਉਸ ਤੋਂ ਮੋਬਾਈਲ ਦਾ ਖਾਲਾ ਵੀ ਕੋਈ ਕੋਡਰ ਨੇ ਕਰ ਲੈ ਉਸ ਤੋਂ ਬਾਅਦ ਫਿਰ ਕਹਿੰਦੇ ਵੀ ਹਾਂ ਵੀ ਗੱਲ ਕੀਤੀ ਮੈਨੂੰ ਐਸਚੋ ਲੱਗ ਰਿਹਾ ਤੂੰ ਤੇ 1 ਕਰੋੜ ਰੁਪਇਆ ਦੇ ਦੇ ਹੂੰ ਤੇ ਅਸੀਂ ਜਿਹੜੇ ਹੈਗੇ ਆ ਭਈਆਂ ਨੂੰ ਸਾਰੇ ਭਜਾ ਦੇਾਂਗੇ ਪਰ ਅਸੀਂ ਜਿਹਨੇ ਵੀ ਹੈਗੇ ਆ ਇਹ ਲੱਭੂਗੀ ਇਹਨੇ ਕੁਲੀ ਵੀ ਕੱਲ ਨੂੰ ਕਿੱਥੇ ਗਈ ਆ ਹੂੰ ਇਨ ਮੇਰੇ ਸਭ ਹਾਂ ਵੀ ਸੱਜਣਾ ਨਾਮ ਮੈਨੀ ਰਿਸ਼ਵਤ ਕਦੇ ਲਈ ਹੈ ਨਾ ਮੈਨੂੰ ਪਤਾ ਤੇ ਨਾਮ ਇਹਨੇ ਪੈਸੇ ਦੇ ਸਕਦਾ ਮੈਂ ਤਾਂ ਸੱਚਾਈ ਦਾ ਪੱਖ ਰੱਖਣ ਆਇਆ ਵੀ ਹਾਂ ਵੀ ਇਹਦਾ ਚਿੰਦਾ ਕਸੂਰ ਦੱਸ ਦਿਓ ਕੀ ਹੈ ਲੇਕਿਨ ਉਹਨਾਂ ਮੇਰੀ ਗੱਲ ਹੀ ਸੁਣੀ ਉਹਨਾਂ ਕਹਿੰਦਾ ਜੇ ਨਹੀਂ ਤੇ ਚਲੋ ਕਰਦੇ ਆ ਪਹਿਲੋ 70 ਫਿਰ 50 ਤੇ ਜਦੋਂ ਨਾ 50 ਲੱਖ ਤੋਂ ਕਹਿੰਦੇ ਨਹੀਂ ਇਥੋਂ ਤੱਲੇ ਨਹੀਂ ਆਉਣਾ ਤੇ ਮੈਂ ਚੁੱਪ ਰਿਹਾ ਉਹਨਾਂ ਕਹਾ ਮੈਂ ਸੌਰੀ ਵੀ ਮੈਂ ਪੈਸੇ ਨਹੀਂ ਦੇ ਸਕਦਾ ਨਾ ਮੈਂ ਦੇ ਸ਼ੋਟਰ ਇਹਨਾਂ ਨਾਮੇ ਦੇਣੇ ਆ ਤੇ ਉਸ ਤੋਂ ਬਾਅਦ ਫੇਰ ਵੀਡੀਓ ਵਾਇਰਲ ਕੀਤੀਆਂ ਇਹ ਜਿਹੜਾ ਹੈਗੀਆਂ ਇੱਕ ਹੋਰ ਵੀਡੀਓ ਨਾਲ ਬੈਲ ਕਰਤੀ ਉਹ ਜਿਹੜੀ ਹੈ ਪਹਿਲਾਂ ਚੁੰਨੀ ਦੇਵੀ ਦੇ ਨਾਲ ਵਾਇਰਲ ਹੋਈ ਸੀ ਇੱਕ ਹੋਰ ਵੀਡੀਓ ਨਾਲ ਬੈਲ ਕਰਤੀ ਉਹਦੇ ਵਿੱਚ ਵੀ ਇਹਨਾਂ ਸਾਰਾ ਆਰਡਰ ਕਰਤਾ ਮੇਰਾ ਪਹਿਲਾਂ ਕੋ ਸਰਪੰਚ ਗਿਆ ਸੋਰੀ ਪੰਜ ਜਿਹੜੀ ਪਿੰਡ ਦੀ ਹੈ ਉਹ ਮੇਰਾ ਨਾਲ ਗੱਲ ਕਰ ਰਹੀ ਹੈ ਵੀ ਸਾਰੇ ਇਹਨਾਂ ਦਾ ਕੰਮ ਜ਼ਰੂਰੀ ਹੈ ਤੇ ਤੁਹਾਨੂੰ ਗੱਲਾਂ ਲੇਕਿਨ ਸਾਡਾ ਕੋ ਟਾਈਮ ਕੱਟਾਂ ਕਿਤੇ ਜਾਣਾ ਤੇ ਮੈਂ ਜਦੋਂ ਦੱਸਿਆ ਵੀ ਮੈਂ ਇਸ ਟਾਈਮ ਰਸਤੇ ਹੈਗਾ ਤੇ ਮੈਂ ਤੁਹਾਨੂੰ ਮਿਲ ਨਹੀਂ ਸਕਦਾ ਥਾਣੇ ਆਜੋ ਦੇ ਕਹਿੰਦੇ ਨਹੀਂ ਤੂੰ 2 ਮੀਟਰ ਦੀ ਸਾਨੂੰ ਮਿਲੋ ਤੂੰ ਲਾਗੇ ਹੈਗੇ ਉਥੇ ਹੂੰ ਜੇ ਮੈਂ ਪੁੱਛਿਆ ਵੀ ਤੂੰ ਕਿੱਥੇ ਹੋ ਮਸਾਂ ਹਾਂ ਵੀ ਨਵੇਂ ਸ਼ਹਿਰ ਅੱਡੇ ਲਾਗੇ ਆ ਹੂੰ ਜਿਹੜਾ ਉਹਨਾਂ ਨੇ ਗਾ ਸੁਣ ਕੇ ਤੇ ਲੜਕੀ ਨੂੰ ਫੋਨ ਫੜਾਤਾ ਹੂੰ ਲੜਕੀ ਨੂੰ ਫੋਨ ਫੜਾਉਣ ਤੋਂ ਬਾਅਦ ਮੈਨੂੰ ਜਿਸਾਨ ਜੋ ਬੇਟਾ ਵੀ ਤੁਸੀਂ ਤਾਂ ਕਰੋ ਸੁੱਤਰੋਗੇ ਤੇ ਤਾਂ ਇੱਧਰੋਂ ਆ ਜਿਓ ਇੱਥੇ ਮੇਰਾ ਕਮਰਾ ਹੈਗਾ ਅੰਦਰ ਮੈਨੂੰ ਫੋਨ ਕਰ ਤਾਂ ਬਾਹਰ ਆ ਜਾਊਗਾ ਜਿਹੜਾ ਮੈਨੂੰ ਬੇਟਾ ਕਿਹਾ ਪੁੱਤ ਕਿਹਾ ਜਿਹੜਾ ਜਿਆ ਕਿਹਾ ਹਾਂ ਵੀ ਜੋ ਵੀ ਉਹਦੇ ਲਵਜ ਬੋਲੇ ਵਧੀਆ ਇਹ ਸਾਰੇ ਇਹਨਾਂ ਨੇ ਕੱਟਦੇ ਆ ਆਮ ਰੁਟੀਨ 'ਚ ਮੈਂ ਆਪਣੇ ਜਲਪੋਤੇ-ਪੋਤੀਆਂ ਹੈਗੇ ਜਾਂ ਉਹ ਮੈਨੂੰ ਘਰੋਂ ਫੋਨ ਆਉਂਦਾ ਮੇਰੀ ਬੇਟੀ ਵੀ ਜਵਾਨ ਆ ਤੇ ਮੈਂ ਆਮ ਰੁਟੀਨ ਦੇ ਵਿੱਚ ਉਹਨਾਂ ਕਹਿੰਦਾ ਪੁੱਤ ਕਦੇ ਬੁग्गा ਕਦੇ ਆਮ ਛੋਟੇ-ਛੋਟੇ ਨਾਲ ਪਿਆਰ ਨਾਲ ਲੈਣਾ ਮੇਰੇ ਰੁਟੀਨ ਦੇ ਵਿੱਚ ਕਦੇ ਮੂੰਹ ਇਹ ਨਿਕਲ ਗਈ ਹੁਣ ਆ ਬੁਕੇ ਤੂੰ ਉੱਥੇ ਆ ਜਾ ਤੇ ਇਹਨਾਂ ਨੇ ਉਹ ਗੱਲ ਜਿਹੜੀ ਹੈਗੀ ਆ ਉਹ ਸਾਹਮਣੇ ਲਾ ਕੇ ਪੇਸ਼ ਕਰਤੀ ਹੈ ਲੇਕਿਨ ਜਿਹੜੀ ਮੈਂ ਗੱਲਾਂ ਕਹੀਆਂ بیٹے ਕਹਾ ਜਾਂ ਪੁੱਤ ਕਹਾ ਉਹ ਗੱਲਾਂ ਸਾਰੀਆਂ ਵਿੱਚ ਕੱਟਦੀਆਂ ਉਹਨਾਂ ਨੇ ਹੂੰ ਹੂੰ ਬਾਅਦ ਵਿੱਚ ਜਿਹੜਾ ਇਹਨਾਂ ਜਾਂ ਮੈਨੂੰ ਇੱਕ ਅਕਸਾਂ ਤੋਂ ਫੋਕ ਮੇਰਾ ਸੈਟ ਕਾਲ ਆਈਆਂ ਦੋ ਦੋ ਨੰਬਰਾਂ ਤੋਂ ਆਈਆਂ ਜੀ ਕੋ ਮੈਂ ਤੁਹਾਨੂੰ ਨੰਬਰ ਦੱਸ ਦਿੰਨਾ ਹੂੰ ਤੇ ਇੱਕ ਹੈ ਇੱਕ ਹੈਗਾ ਜੀ 92300 9688367 ਹੂੰ ਦੂਜਾ ਹੈਗਾ 92309 5520 501 ਹੂੰ ਕੋਈ ਸਜਾਦ ਭੱਟੀ ਆਪਣੇ ਉਹ ਦੱਸਦਾ ਜੀ ਹੂੰ ਤੇ ਉਹ ਕਹਿੰਦਾ ਵੀ ਮੈਂ ਵੱਡੇ ਵੱਡੇ ਸਿਹਾਰ ਤੇ ਆ ਜਿਹੜਾ ਇੱਕ ਵਾਰ ਬੰਬ ਕੇ ਬੰਬ ਕਾਹਨ ਕੀਤਾ ਕਿਸੇ ਦੇ ਘਰ ਉਹ ਵੀ ਮੈਂ ਹੀ ਕਰਾਇਆ ਸੀਗਾ ਤੇ ਤੂੰ ਤਗੜਾ ਹੋ ਜਾ ਹੂੰ ਅੱਜ ਤੱਕ ਮੈਨੂੰ ਮੇਰੇ 38 ਸਾਲ ਦੇ ਕੈਰੀਅਰ 'ਚ ਕਦੇ ਕੋਈ ਧਮਕੀ ਨਹੀਂ ਆਈ। ਹੂੰ ਮੈਂ ਵੱਡੇ ਵੱਡੇ ਜਿਹੜੇ ਗੈਂਗਸਟਰ ਵੀ ਗਾ ਫੜ ਕੇ ਹੀ ਉਨਕਾਂ ਦਾ ਕਾਰਵਾਈ ਕੀਤੀ ਆ। ਹੂੰ ਕਦੇ ਇਹੋ ਜੀ ਗੱਲ ਨਹੀਂ ਆਈ। ਲੇਕਿਨ ਇਸ ਟਾਈਮ ਤੇ ਇੱਕ ਦਿਨ ਮੇਰਾ ਸਾਰਾ ਕੈਰੈਕਟਰ ਖਤਮ ਕਰਤਾ ਇਹਨਾਂ ਨੇ। ਹੂੰ ਦੂਜਾ ਮੈਨੂੰ ਇਹ ਬਾਹਰੋਂ ਪਾਕਿਸਤਾਨ ਤੋਂ ਹੀ ਧਮਕੀਆਂ ਆ ਰਹੀਆਂ। ਇਟ ਮੀਨਜ਼ ਜਰਨੈਲ ਸਿੰਘ ਹੋਣਾ ਦਾ ਪਾਕਿਸਤਾਨ ਏਜੰਸੀਆਂ ਦੇ ਨਾਲ ਵੀ ਕੋਈ ਨਾ ਕੋਈ ਲਿੰਕ ਹੈਗਾ ਜਿਹੜਾ ਮੈਨੂੰ ਉਥੋਂ ਜਿਹੜੇ ਹੈਗੇ ਧਮਕੀਆਂ ਆ ਰਹੀਆਂ ਜੀ। ਹੂੰ ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹਦੀ ਚੰਗੀ ਤਰ੍ਹਾਂ ਨਿਚੋੜ ਕੇ ਜਿੱ ਦੇ ਮੈਂ ਮੰਨ ਕਰਦਾ ਵੀ ਜਿਹੜਾ ਹੈਗਾ ਵਾ ਇਸ ਜਿਹੜੇ ਮਾਮਲੇ ਸਾਰੇ ਦੀ ਨਿਰਪੱਖ ਜਾਂਚ ਕੀਤੀ ਜਾਵੇ ਨੰਬਰ 2 ਜਿਹੜਾ ਜਰਮੇਲ ਸਿੰਘ ਹੋਣੀ ਹੈ ਤੇ ਰਾਮਜੀ ਹੈ ਰਾਮਜੀ ਆਪ ਕ੍ਰਿਮੀਨਲ ਆਦਮੀ ਹੈ ਇਹ ਤੇ ਆ ਸੱਤ ਅੱਠ ਤਰ੍ਹਾਂ ਆਪਣੇ ਪਹਿਲਾਂ ਪਰਚੇ ਦਰਜ ਹੈਗੇ ਨੇ ਇਹਦੇ ਪਿੰਡ ਵਿੱਚ ਇੱਕ ਸਾਡੀ ਚੌਕੀ ਹੈ ਇਹ ਚੌਕੀ ਨੂੰ ਵਿਚਕਾਉਣਾ ਚਾਹੁੰਦਾ ਤੁਹਾਨੂੰ ਕਿਉਂਕਿ ਇਹ ਚੱਟੇ ਦਾ ਜਿਹੜਾ ਹੈਗਾ ਕਾਰੋਬਾਰ ਕਰਨ ਦੇ ਵਿੱਚ ਦੂਜਿਆਂ ਦੇ ਪੈਸੇ ਦੇ ਕੇ ਮਦਦ ਕਰਦਾ ਤੇ ਜਿਹੜਾ ਮੇਰੇ ਕੋਲ ਪਹਿਲਾਂ ਜਿਹੜੇ ਮੇਰੇ ਪਹਿਲੇ ਹਸ ਚੋਰੇ ਨੇ ਉਹਨਾਂ ਵੱਲੋਂ ਮੇਰੇ ਵੱਲੋਂ ਜਿਹੜਾ ਹੈਗਾ ਨਸ਼ੇ ਤੇ ਪੂਰੀ ਸਰਕਾਰ ਤੇ ਹਕੂਮਤਾਂ ਉਹ ਨੱਥ ਪਾਈ ਹੋਈ ਸੀ ਤੇ ਜਿਹੜਾ ਉੱਥੇ ਇਹਦਾ ਕੰਮ ਬਿਲਕੁਲ ਬੰਦ ਹੋ ਚੁੱਕਾ ਸੀ ਕਿਉਂਕਿ ਮੇਰਾ ਜਿਹੜਾ ਚੌਕੀ ਇੰਚਾਰਜ ਸੀ ਸੁਖਦੇਵ ਸਿੰਘ ਪਹਿਲਾਂ ਲਗਾ ਬਹੁਤ ਤੇਜ਼ ਰਾਰ ਤੇ ਵਧੀਆ ਅਫਸਰ ਸੀਗਾ ਉਹਨੂੰ ਜਦੋਂ ਵੀ ਮੈਂ ਫੋਨ ਕਰਦਾ ਸੀ ਉਹ ਮੇਰੇ ਤੋਂ ਪਹਿਲਾਂ ਕਾਰਵਾਈ ਕਰ ਦਿੰਦਾ ਸੀ ਇਸ ਕਰਕੇ ਇਹਦਾ ਬਿਲਕੁਲ ਜਿਹੜਾ ਹੈਗਾ ਵਾ ਕਾਰੋਬਾਰ ਖਤਮ ਹੋ ਚੁੱਕਾ ਸੀਗਾ ਤੇ ਇਹ ਚਾਹੁੰਦਾ ਸੀ ਮੈਂ ਇਥੇ ਚੌਕੀ ਚੁਕਾ ਦਿਆਂ ਇਹਨੇ ਮਾਂਜੋਗ ਹਾਈ ਕੋਰਟ ਚ ਗ੍ਰੇਟਿਵ ਵੀ ਕੀਤੀ ਸੀ ਜਿਹੜੀ ਹੈ ਉਹ ਮੈਂ ਉਦੋਂ ਜਦੋਂ ਤਰੀਖ ਸੀਗੀ ਮਾਂਜੋਗ ਹਾਈ ਕੋਰਟ ਦੇ ਪੇਸ਼ ਤੇ ਜਿਹੜਾ ਹੁਣ ਜਰਨੈਲ ਸਿੰਘ ਹੈ ਇਹ ਕਮਰੇ ਪਾਲਟੀ ਕੱਢਿਆ ਹਾ ਇਨਸਾਫ ਲੋਕਨ ਸਾਹ ਪਾਰਟੀ ਜਿਹੜੀ ਬਣਾਈ ਹੈ ਇਹ ਲੋਕਾਂ ਨਾਲ ਇਨਸਾਫ ਨਹੀਂ ਧੱਕਾ ਕਰ ਰਿਹਾ ਹੱਥਾਂ ਤੇ ਜੋ ਵੀ ਪੀੜਤ ਦੇਖਦਾ ਵੇ ਹਾਂ ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਅਪੀਲ ਹੈਗੀ ਹੈ ਕੋਈ ਉਹਦਾ ਧੱਕਾ ਹੋ ਰਿਹਾ ਉਹਦੇ ਨਾਲ ਜਾ ਖੜ ਜਾਂਦਾ ਤੇ ਲੋਕਾਂ ਦੀ ਸੈਂਤੀ ਲੈ ਲੈਂਦਾ ਲੇਕਿਨ ਆਪ ਜਿਹੜਾ ਹੈਗਾ ਸਾਰੇ ਪੁੱਠੇ ਸਾਰੇ ਕੰਮ ਇਹ ਕਰਦਾ ਇਹਨਾਂ ਦਾ ਗਰੋਹ ਬਣਿਆ ਹੋਇਆ ਇਹ ਬੰਦੇ ਨੂੰ ਹਰ ਪਾਸੇ ਆਪਣੇ ਸਕੰਜੇ ਦੇ ਕੱਸ ਲੈਂਦੇ ਨੇ ਸਕੰਜੇ ਦੇ ਕੱਸ ਕੇ ਉਸ ਤੋਂ ਬਾਅਦ ਕੋ ਪੈਸੇ ਲੈਂਦੇ ਨੇ ਕਹਿੰਦੇ ਕਿ ਜੰਨਾਂ ਨੂੰ ਹੁਣ ਮੰਗ ਕੀ ਕਰਦੇ ਹੋ ਉਨ ਦੇਖੋ ਜੀ ਮੈਂ ਸਾਰੀ ਉਮਰ ਆਪਣੀ ਜਿਹੜੀ ਇਮਾਨਦਾਰੀ ਨਾਲ ਨੌਕਰੀ ਕੀਤੀ ਹੈ ਔਰ ਬੜੇ ਯੂਨਾਂ ਮੈਂ ਜਿਹੜਾ ਹੋ 10 ਮਹੀਨੇ ਤੱਕ ਮੈਂ ਪੈਨਸ਼ਨ ਜਾ ਰਿਹਾ ਤੇ ਮੇਰੇ ਹਿਸਾਬ ਨਾਲ ਸਾਰਾ ਕੋ ਫੰਡ ਫੰਡ ਪਾ ਕੇ ਵੱਧ ਤੋਂ ਵੱਧ ਕੋ 70 ਜਾਂ 80 ਹਜ਼ਾਰ ਰੁਪਈਆ 80 ਲੱਖ ਰੁਪਈਆ ਮੇਰੇ ਕੋ ਵੱਧ ਤੋਂ 70 ਹੋ ਸਕਦਾ ਠੀਕ ਹੈ ਜੀ ਉਹ ਮੈਂ ਸਾਰੀ 33 ਸਾਲਾਂ ਦੀ ਜਿਹੜੀ ਹੈਗੀ ਮਿਹਨਤ ਉਹ 33 ਸਾਲਾਂ ਦੇ ਸਿਰਫ ਇੰਨਾ ਕੋ ਮੇਰੇ ਕੋ ਜਿਹੜਾ ਇਹ ਤੇ ਮੇਰਾ ਜਿਹੜਾ ਫੰਡ ਹੈਗਾ ਉਹ ਜਮ੍ਹਾਂ ਹੋਇਆ ਠੀਕ ਹੈ ਜੀ ਮੇਰੇ ਕੋ ਬੈਂਕ ਬੈਲੈਂਸ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨੇ ਹੈਗੇ ਨੇ ਠੀਕ ਹੈ ਜੀ ਇਹ ਜਿਹੜਾ ਹੈਗਾ ਇਹਨੇ ਪੈਸੇ ਮੇਰੇ ਕੋਲ ਮੰਗ ਰਿਆ ਜਿਸ ਤੋਂ ਸਾਫ਼ ਯਾਰ ਹੈ ਵੀ ਇਹ ਪਹਿਲਾਂ ਵੀ ਕਈਆਂ ਕੋਲ ਮੰਗਦਾ ਸੀਗਾ ਤੇ ਹੁਣ ਤੇ ਇਹਨੇ ਮੇਰੇ ਕੋਲ ਮੰਗੀ ਰਹੀ ਸਿੱਧੀ ਗੱਲ ਕਹਤੀ ਹਾਂ ਮੈਂ ਇਹਨੇ ਪੈਸੇ ਦੇ ਦੇਉ ਤੇ ਮੈਂ ਤੁਹਾਡਾ ਰਫਾਫਾ ਕਰਾ ਦਿੰਦਾ ਜਦ ਕਿ ਜਿਹੜੀ ਲੜਕੀ ਹੈ ਵੀ ਮਾਂ ਵਾਂ ਉਹ ਲੜਕੇ ਦੇ ਕੋਲੋਂ ਰੁਪਈਆ 5 ਲੱਖ ਦੀ ਮੰਗ ਕਰ ਰਹੀ ਹੈ ਉਹ ਵੀਡੀਓ ਵੀ ਬਚਾ ਚੁੱਕੀ ਹੈ ਕਿ 5 ਲੱਖ ਰੁਪਈਆ ਦੇ ਦਿੱਤੇ ਤੇ ਮੈਂ ਰਫਾਫਾ ਕਰ ਦਿੰਨੀ ਸਾਰਾ ਕੁਝ ਹੀ ਲੇਕਿਨ ਉਹ ਗਰੀਬ ਬੰਦੇ ਸੀ ਉਹ 2 ਲੱਖ ਦਿੰਦੇ ਹੀ ਇਹ ਮੰਨੀ ਲਈ ਇਹ ਗੱਲ ਨੂੰ ਦੂਜਾ ਨਿਸ਼ਾਤ ਇਹ ਰੱਖੀ ਵੀ ਮੈਨੂੰ ਆਪਣਾ ਮਕਾਨ ਦੇ ਦੇਨ ਉਹ ਮਕਾਨ ਵੀ ਦੇ ਰਹੇ ਉਹ ਕਿੱਥੇ ਜਾਣਗੇ ਗਰੀਬ ਲੋਕ ਰਹਿੰਦੇ ਜੁਰੇ ਇਹਦੇ ਵਿੱਚ ਹੁਣ ਸਾਰੀਆਂ ਗੱਲਾਂ ਜਿਹੜੀਆਂ ਐ ਤੁਹਾਡੇ ਮੱਗੇ ਰੱਖਤੀਆਂ ਜੀ ਪਹਿਲਾਂ ਤੁਸੀਂ ਇੱਕ ਪੱਖ ਹੁੰਦੇ ਸੀ ਅੱਜ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸਦੀਆਂ ਬਾਕੀ ਤੁਸੀਂ ਜਾਣੋ ਤੇ ਜਨਤਾ ਵਿੱਚ ਸਾਰੀ ਗੱਲ ਨੂੰ ਸਮਝਦਾਰ ਹੈ ਇਹ ਸਮਝ ਕੇ ਆਪੀ ਦੱਸ ਦੋਗੇ ਵੀ ਹਾਂ ਕੌਣ ਗਲਤ ਦਾ ਕੌਣ ਠੀਕ ਹੈ